ਮਨੀਸ਼ਾ ਭੈਣ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਮਨੀਸ਼ਾ ਭੈਣ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਮੋਦੀ ਜੋਗੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਜੋਗੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨੀਸ਼ਾ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਮਨੀਸ਼ਾ ਨੂੰ ਜਿੰਦਾਬਾਦ, ਜਿੰਦਾਬਾਦ। ਪ੍ਰੈਸ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪ੍ਰੈਸ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਜੋਗੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਜੋਗੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨੀਸ਼ਾ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਮਨੀਸ਼ਾ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਪ੍ਰੈਸ
ਪ੍ਰੈਸ ਨਾਲ ਧੱਕਾ ਨਹੀਂ ਚਲਾਂਗੇ।
ਨਹੀਂ ਚਲੇਗਾ, ਨਹੀਂ ਚਲੇਗਾ।
ਪ੍ਰੈਸ ਨਾਲ ਧੱਕਾ ਨਹੀਂ ਚਲਾਂਗੇ।
ਨਹੀਂ ਚਲਾਂਗੇ, ਨਹੀਂ ਚਲਾਂਗੇ।
ਪ੍ਰੈਸ ਨਾਲ ਜ਼ੋਰ ਨਹੀਂ ਚਲਾਂਗੇ।
ਨਹੀਂ ਸਹਾਂਗੇ, ਨਹੀਂ ਸਹਾਂਗੇ।
ਰਾਸ਼ਟਰੀ ਕ੍ਰਾਂਤੀਕਾਰੀ ਪ੍ਰੈੱਸ ਐਸੋਸੀਏਸ਼ਨ
ਜਿੰਦਾਬਾਦ, ਜਿੰਦਾਬਾਦ।
ਰਾਸ਼ਟਰੀ ਕ੍ਰਾਂਤੀਕਾਰੀ ਪ੍ਰੈਸ ਸਟੇਟ ਦੇ ਵਿੱਚ ਧੀਆਂ ਭੈਣਾਂ ਨਾਲ ਹੋ ਰਿਹਾ ਹੈ, ਇਹੋ ਜਿਹੀ ਸਰਕਾਰਾਂ, ਇਹੋ ਜਿਹੇ ਲੀਡਰਾਂ ਤੋਂ ਆਖਰਕਾਰ ਦੇਸ਼ ਨੂੰ ਬਚਾਏਗਾ ਕੌਣ? ਤੇ ਜੇ ਪ੍ਰੈਸ ਸੱਚ ਲਿਖਦੀ ਹੈ, ਪ੍ਰੈਸ ਕੁਝ ਕਰਦੀ ਹੈ, ਤਾਂ ਪ੍ਰੈਸ ਦੇ ਪੱਤਰਕਾਰਾਂ ਤੇ ਵੀ ਝੂਠੇ ਪਰਚੇ ਦਰਜ ਕੀਤੇ ਜਾਂਦੇ ਨੇ। ਪੱਤਰਕਾਰਾਂ ਨੂੰ ਇੱਥੋਂ ਤੱਕ ਕਿ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਜੇਕਰ ਸੱਚ ਹੀ ਨਹੀਂ ਲਿਖਣਾ ਤੇ ਫਿਰ ਪੱਤਰਕਾਰ ਦਾ ਮਕਸਦ ਕੀ ਹੈ? ਇਹਨਾਂ ਚੀਜ਼ਾਂ ਨੂੰ ਲੈ ਲੈ ਕੇ ਅੱਜ ਰਾਸ਼ਟਰੀ ਕ੍ਰਾਂਤੀਕਾਰੀ ਪ੍ਰੈੱਸ ਐਸੋਸੀਏਸ਼ਨ ਨੇ ਜਲੰਧਰ ਤੋਂ ਇੱਕ ਕ੍ਰਾਂਤੀ ਦੀ ਨਵੀਂ ਸ਼ੁਰੂਆਤ ਕੀਤੀ ਹੈ, ਜਿਹਦੇ ਵਿੱਚ ਪੰਜਾਬ ਦੀ ਪੂਰੀ ਬੋਡੀ ਅੱਜ ਮੋਦੀ ਤੇ ਜੋਗੀ ਦਾ ਪੂਰਨ ਤੌਰ ਤੇ ਵਿਰੋਧ ਕਰਦੀ ਹੈ ਤੇ ਹਰ ਸਟੇਟ ਦੇ ਵਿੱਚ ਮਨੀਸ਼ਾ ਜਿਹੀਆਂ ਧੀਆਂ ਭੈਣਾਂ ਦੇ ਨਾਲ ਜਿਹੜੇ ਗਲਤ ਕੰਮ ਹੋ ਰਹੇ ਨੇ, ਇਹੋ ਜਿਹੇ ਲੋਕਾਂ ਨੂੰ ਸਜ਼ਾਏ ਮੌਤ ਹੀ ਮਿਲਣੀ ਚਾਹੀਦੀ ਹੈ। ਇਹੀ ਸਾਡੀ ਮੰਗ ਹੈ। ਇਸ ਨੂੰ ਲੈ ਕੇ ਅੱਜ ਅਸੀਂ ਜਲੰਧਰ ਦੇ ਵਿੱਚ ਜੋ ਪ੍ਰਦਰਸ਼ਨ ਕੀਤਾ ਹੈ।
ਪਹਿਲਾਂ ਤਾਂ ਮੈਂ ਸਾਰੇ ਹੀ ਜਿਹੜਾ ਪ੍ਰੈਸ ਨਾਲ ਧੱਕਾ ਕਰ ਰਹੇ ਨੇ, ਚਾਹੇ ਉਹ ਸਮੇਂ ਦੀ ਜਿਹੜੀ ਮਰਜ਼ੀ ਸਰਕਾਰ ਹੋਵੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਧੱਕਾ ਹੋਏਗਾ, ਉਹ ਬਰਦਾਸ਼ਤ ਨਹੀਂ ਕਰੇਗੀ। ਕ੍ਰਾਂਤੀਕਾਰੀ ਰਾਸ਼ਟਰੀ ਪ੍ਰੈਸ ਐਸੋਸੀਏਸ਼ਨ, ਸਾਡੀ ਜਿਹੜੀ ਐਸੋਸੀਏਸ਼ਨ ਦਾ ਮਕਸਦ ਆ, ਜਿਹੜਾ ਧੱਕਾ ਹੋ ਰਿਹਾ ਉਹਦੇ ਨਾਲ ਡਟ ਕੇ ਅਸੀਂ ਖੜੇ ਆ, ਚਾਹੇ ਉਹ ਮੁੱਦਾ ਮਨੀਸ਼ਾ ਨੂੰ ਲੈ ਕੇ, ਇਨਸਾਫ ਨੂੰ ਲੈ ਕੇ ਹੋਵੇ, ਚਾਹੇ ਕਿਸਾਨਾਂ ਨੂੰ ਲੈ ਕੇ। ਸਾਡੀ ਜਿਹੜੀ ਆ ਏਕਤਾ ਜਿਹੜੀ ਆ ਉਹ ਦਿਖੇਗੀ ਕੁਝ ਦਿਨਾਂ 'ਚ, ਵੱਡੇ ਲੈਵਲ ਤੇ ਦਿਖੇਗੀ। ਅਗਰ ਜੇ ਇਨਸਾਫ ਨਾ ਮਿਲਿਆ ਤਾਂ ਅਸੀਂ ਇਸ ਸੰਘਰਸ਼ ਨੂੰ ਤਿੱਖਾ ਕਰਦੇ ਹੋਏ ਵੱਡੇ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਅਤੇ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ ਲੈ ਕੇ ਜਾਵਾਂਗੇ। ਇਹ ਇੱਥੇ ਹੀ ਨਹੀਂ ਖਤਮ ਹੋਏਗਾ ਪੁਤਲਾ ਫੂਕਣ ਨਾਲ। ਇਸ ਦਾ ਜਿਹੜਾ ਇੰਟੀਮੇਟ ਆ, ਇਹ ਸਰਕਾਰ ਨੂੰ ਅਸੀਂ ਆਪਣੀ ਜਿਹੜੀ ਐਸੋਸੀਏਸ਼ਨ ਵੱਲੋਂ ਸਿੱਧੇ ਤੌਰ ਤੇ ਤੇ ਸਾਫ਼ ਲਫ਼ਜ਼ਾਂ ਵਿੱਚ ਕਹਿ ਰਹੇ ਆ ਤੇ ਜਿਹੜੇ ਵੀ ਦੋਸ਼ੀ ਹਨ, ਕਿਸੇ ਵੀ ਭੈਣ ਨਾਲ ਕਿਸੇ ਵੀ ਜਾਤੀ ਨਾਲ ਧੱਕਾ ਕਰਦੇ ਹਨ, ਉਹਦੇ ਖਿਲਾਫ ਸਰਕਾਰ ਕੜੀ ਤੋਂ ਕੜੀ ਕਾਨੂੰਨ ਬਣਾਵੇ। ਜਿਵੇਂ ਬਾਹਰਲੇ ਦੇਸ਼ਾਂ ਵਿੱਚ, ਸਾਊਦੀ ਅਰਬ ਵਿੱਚ ਚੌਂਕ 'ਚ ਖੜਾ ਕੇ ਗੋਲੀ ਮਾਰ ਦਿੱਤੀ ਜਾਂਦੀ ਆ, ਉੱਦਾਂ ਦਾ ਅਸੂਲ ਕਾਨੂੰਨ ਬਲਾਤਕਾਰੀਆਂ ਪ੍ਰਤੀ ਹੋਣਾ ਚਾਹੀਦਾ। ਇਹੀ ਮੈਂ ਮੰਗ ਕਰਦਾ। ਧੰਨਵਾਦ।
ਮੋਦੀ ਜੋਗੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਮੋਦੀ ਜੋਗੀ ਮਰ ਗਿਆ, ਮਰ ਗਿਆ। ਮੋਦੀ ਜੋਗੀ ਮਰ ਗਿਆ, ਮਰ ਗਿਆ। ਮੋਦੀ ਜੋਗੀ ਮਰ ਗਿਆ, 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 ਮਰ ਗਿਆ, ਮਰ ਗਿਆ।